ਹਾਏ ਮੇਰਾ ਸਿਰ।
ਬੜੀ ਮੰਮਾ, ਕੀ ਹੋਇਆ? ਸਿਰ ਤੇ ਚੁੰਨੀ ਕਿਉਂ ਬੰਨੀ ਹੋਈ ਆ?
ਤੈਨੂੰ ਕੀ ਦੱਸਾਂ ਪੁੱਤ, ਮੇਰਾ ਸਿਰ ਬਹੁਤਾ ਦੁਖਦਾ। ਸਾਹਿਬ, ਤੂੰ ਖੇਡ ਲੈ ਜਾ ਕੇ। ਹੁਣ ਪਊ ਮੇਰੇ ਕਾਲਜੇ ਠੰਡ, ਮੇਰੀ ਧੀ ਨਾਲ ਗੱਲ ਕਰਕੇ। ਹੈਲੋ।
ਸਤਿ ਸ਼੍ਰੀ ਅਕਾਲ ਮੰਮੀ, ਕਿਵੇਂ ਹੋ?
ਮੈਂ ਬਸ ਠੀਕ ਆ ਪੁੱਤ। ਪੁੱਤ, ਤੈਨੂੰ ਪਤਾ ਤਾਂ ਹੈ, ਮੇਰੀਆਂ ਤਾਂ ਟੈਨਸ਼ਨਾਂ ਹੀ ਨਹੀਂ ਮੁੱਕਦੀਆਂ।
ਕੀ ਗੱਲ ਹੋ ਗਈ ਮੰਮੀ?
ਪੁੱਤ, ਤੈਨੂੰ ਮੈਂ ਕੀ ਦੱਸਾਂ, ਆ ਛੈਲੀ ਤੇ ਰਾਜ ਨੇ ਨਾ ਨਵਾਂ ਹੀ ਸਿਆਪਾ ਖੜਾ ਕਰਤਾ, ਆਖੇ ਜਵਾਕ ਗੋਦ ਲੈਣਾ।
ਅੱਛਾ ਮੰਮੀ, ਫੇਰ ਤਾਂ ਇਹ ਬਹੁਤ ਖੁਸ਼ੀ ਦੀ ਗੱਲ ਆ।
ਨੀ ਤੇਰਾ ਦਿਮਾਗ ਸੈੱਟ ਆ? ਆ ਤੂੰ ਕੀ ਅਵਾ ਤਵਾ ਬੋਲੀ ਜਾਂਦੀ ਐ? ਇਹਦੇ 'ਚ ਕਿਹੜੀ ਖੁਸ਼ੀ ਵਾਲੀ ਗੱਲ ਆ?
ਮੰਮੀ, ਇਹ ਤਾਂ ਖੁਸ਼ੀ ਵਾਲੀ ਹੋਈ ਗੱਲ ਆ। ਉਹ ਜੇ ਵੀਰੇ ਨੇ ਬੱਚਾ ਗੋਦ ਲੈ ਲਿਆ, ਫਿਰ ਉਹ ਵੀ ਬੱਚੇ ਵਾਲਾ ਹੋ ਜਾਊਗਾ।
ਨੀ ਜਾਂ ਤਾਂ ਤੈਨੂੰ ਸਮਝ ਨਹੀਂ ਲੱਗੀ, ਜਾਂ ਤੂੰ ਜਾਣ ਬੁੱਝ ਕੇ ਕਹਿਨੀ ਆ। ਨੀ ਉਹ ਬਗਾਨੇ ਜਵਾਕ ਨੂੰ ਘਰੇ ਲਿਆਉਣ ਨੂੰ ਫਿਰਦੇ ਨੇ, ਜਿਹੜਾ ਕਿ ਆਪਣਾ ਖੂਨ ਤੱਕ ਵੀ ਨਹੀਂ ਉਹ।
ਮੰਮੀ, ਤੁਸੀਂ ਤਾਂ ਐਵੇਂ ਹੀ ਖੂਨ ਖੂਨ ਲਾ ਰੱਖੀ ਆ। ਉਹ ਜਦੋਂ ਜਵਾਕ ਇੱਕ ਵਾਰੀ ਘਰੇ ਆ ਗਿਆ, ਫਿਰ ਉਹਨੇ ਆਪੇ ਤੁਹਾਡੇ ਵਿੱਚ ਰਚ ਮਿਚ ਜਾਣਾ, ਫਿਰ ਤੁਹਾਨੂੰ ਆਪੇ ਉਹ ਆਪਣਾ ਲੱਗਣ ਲੱਗ ਜਾਣਾ।
ਨੀ ਤੂੰ ਕੁਛ ਮਰਜ਼ੀ ਕਹੀ ਜਾ, ਮੈਨੂੰ ਨਹੀਂ ਲੱਗਦਾ ਆਪਦਾ।
ਮੰਮੀ, ਤੁਹਾਨੂੰ ਵੀਰੇ ਦਾ ਸਾਥ ਦੇਣਾ ਚਾਹੀਦਾ, ਉਹਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ ਵੀ ਉਹਨੇ ਜੋ ਫੈਸਲਾ ਲਿਆ, ਬਿਲਕੁਲ ਸਹੀ ਲਿਆ।
ਸਵਾਹ ਦੀ ਖੇ ਫੈਸਲਾ ਲਿਆ? ਨਹੀਂ ਹੁਣ ਤੂੰ ਅੱਡ ਮੇਰਾ ਸਿਰ ਦੁਖਣ ਲੱਗ ਜੇ। ਨਹੀਂ ਮੇਰੀ ਔਲਾਦ ਹੀ ਨਹੀਂ ਮੇਰੇ ਕਹਿਣੇ 'ਚ, ਸਾਰੇ ਮੇਰੇ ਤੋਂ ਨਾ ਬਾਹਰ ਹੋ ਕੇ ਚੱਲਦੇ ਨੇ। ਪਤਾ ਨਹੀਂ ਮੈਂ ਕਿਹੜੇ ਪਾਪ ਕੀਤੇ ਸੀ ਜਿਹੜੇ ਮੈਨੂੰ ਅੱਜ ਆਹ ਦਿਨ ਦੇਖਣੇ ਪੈ ਰਹੇ ਨੇ।
ਮੰਮੀ, ਤੁਸੀਂ ਗੱਲ ਨੂੰ ਹੋਰ ਦੀ ਹੋਰ ਪਾਸੇ ਕਿਉਂ ਲਿਜਾਈ ਜਾਂਦੇ ਹੋ? ਉਹ ਮੈਨੂੰ ਤਾਂ ਕੋਈ ਵੀਰੇ ਦਾ ਫੈਸਲਾ ਗਲਤ ਨਹੀਂ ਲੱਗਦਾ, ਮੈਂ ਤਾਂ ਸਗੋਂ ਉਹਦੇ ਨਾਲ ਆ।
ਆਹੋ, ਮਾਂ ਨਾਲ ਨਾ ਖੜਿਆ ਕੋਈ। ਕਰ ਲੋ ਧੀ ਨਾਲ ਦਿਲ ਹੌਲਾ, ਉਹ ਵੀ ਆਪਦੇ ਭਰਾਵਾਂ ਦਾ ਹੀ ਕਰਦੀ ਆ, ਮਾਂ ਦਾ ਨਹੀਂ।
ਮੰਮੀ ਵੀ ਨਾ ਬਸ। ਚੱਲ ਕੋਈ ਨਹੀਂ, ਜਦੋਂ ਵੀਰਾ ਇੱਕ ਵਾਰੀ ਬੱਚੇ ਨੂੰ ਘਰੇ ਲੈ ਆਇਆ ਨਾ, ਸਭ ਕੁਝ ਠੀਕ ਹੋ ਜਾਣਾ। ਬੱਚੇ ਨੇ ਵੀ ਸਾਰਿਆਂ ਵਿੱਚ ਰਚ ਮਿਚ ਜਾਣਾ। ਹੇ ਰੱਬਾ, ਮੇਰੇ ਭਰਾ ਦੇ ਘਰ ਨੂੰ ਵੀ ਖੁਸ਼ੀਆਂ ਨਾਲ ਭਰ ਦੀਂ।
ਮੰਮੀ, ਰੋਟੀ ਖਾ ਲਓ। ਮੰਮੀ ਜੀ, ਰੋਟੀ ਖਾ ਲਓ।
ਜੀ, ਹੋ ਗਏ ਤਿਆਰ ਤੁਸੀਂ?
ਹਾਂ, ਹੋ ਗਿਆ। ਕੀ ਗੱਲ, ਕੋਈ ਗੱਲ ਕਰਨੀ ਸੀ ਤੈਂ?
ਜੇ ਮੈਂ ਇਹਨਾਂ ਨੂੰ ਇਹ ਦੱਸਿਆ ਨਾ ਵੀ ਮੰਮੀ ਆਪਣੇ ਦੋਵਾਂ ਦਾ ਤਲਾਕ ਕਰਾਉਣਾ ਚਾਹੁੰਦੇ ਨੇ, ਤਾਂ ਇਹਨਾਂ ਦੀ ਵੀ ਨਾ ਟੈਨਸ਼ਨ ਵੱਧ ਜਾਣੀ ਆ, ਕਿਉਂਕਿ ਜਿੰਨੀ ਟੈਨਸ਼ਨ ਮੈਨੂੰ ਮਾਂ ਨਾ ਬਣਨ ਦੀ ਆ ਨਾ, ਓਨੀ ਟੈਨਸ਼ਨ ਇਹਨਾਂ ਨੂੰ ਵੀ ਬਾਪ ਨਾ ਬਣਨ ਦੀ ਆ।
ਸ਼ੈਲੀ, ਕੀ ਹੋ ਗਿਆ? ਕਿਸੇ ਨੇ ਕੁਝ ਕਿਹਾ ਤੈਨੂੰ?
ਜੀ, ਕਿਸੇ ਨੇ ਨਾ ਕੁਛ ਨਹੀਂ ਕਿਹਾ, ਉਹ ਤਾਂ ਮੰਮੀ ਆਪਣੇ ਨਾਲ ਗੁੱਸੇ ਹੋਏ ਬੈਠੇ ਨੇ। ਹੁਣ ਮੈਂ ਮੰਮੀ ਲਈ ਰੋਟੀ ਲੈ ਕੇ ਗਈ ਸੀ, ਜਦੋਂ ਮੈਂ ਮੰਮੀ ਨੂੰ ਰੋਟੀ ਖਾਣ ਨੂੰ ਕਿਹਾ, ਕੁਛ ਬੋਲੇ ਹੀ ਨਹੀਂ।
ਉਹ ਯਾਰ, ਮੰਮੀ ਵੀ ਨਾ, ਆਪਾਂ ਕੋਈ ਗੱਲ ਮੰਮੀ ਨਾਲ ਗਲਤ ਕੀਤੀ ਹੈ? ਤੂੰ ਰੁਕ, ਮੈਂ ਕਰਦਾ ਮੰਮੀ ਨਾਲ ਜਾ ਕੇ ਗੱਲ।
ਨਹੀਂ ਜੀ, ਰੁਕੋ, ਮੇਰੀ ਗੱਲ ਸੁਣੋ। ਸਵੇਰੇ ਸਵੇਰੇ ਗੱਲ ਕਰੋਗੇ ਨਾ, ਐਵੇਂ ਗੱਲ ਦਾ ਵਾਧਾ ਵਾਜੂ। ਨਾਲੇ ਮੈਂ ਤੁਹਾਨੂੰ ਇਹ ਦੱਸਣਾ ਸੀਗਾ, ਮੇਰੀ ਨਾ ਦੀਦੀ ਨਾਲ ਗੱਲ ਹੋਈ ਆ, ਨਾਲੇ ਦੀਦੀ ਵੀ ਆਪਣੇ ਨਾਲ ਨੇ।
ਭੈਣ ਆਪਣੇ ਨਾਲ? ਉਹ ਕਿਵੇਂ?
ਜੀ, ਦੀਦੀ ਕਹਿੰਦੇ ਸੀ ਵੀ ਜੇ ਆਪਾਂ ਬੱਚਾ ਗੋਦ ਲੈ ਲਿਆ ਨਾ, ਉਹਨਾਂ ਨੂੰ ਬਹੁਤ ਖੁਸ਼ੀ ਹੋਊਗੀ। ਨਾਲੇ ਮੈਂ ਤੁਹਾਨੂੰ ਇਹ ਕਹੂੰਗੀ ਵੀ ਤੁਸੀਂ ਨਾ ਇੱਕ ਵਾਰ ਵੀਰ ਜੀ ਨਾਲ ਵੀ ਗੱਲ ਕਰਿਓ, ਉਹਨਾਂ ਦੀ ਵੀ ਤਾਂ ਰਾਏ ਲਓ ਵੀ ਉਹ ਕੀ ਕਹਿੰਦੇ ਨੇ।
ਯਾਰ, ਤੈਨੂੰ ਪਤਾ ਤਾਂ ਹੈ ਵੀਰਾ ਬਾਹਰ ਗਿਆ ਹੋਇਆ ਹੈ, ਦੋ ਕੁ ਦਿਨਾਂ ਤੱਕ ਆਊਗਾ, ਫਿਰ ਕਰ ਲੂੰ ਮੈਂ ਉਹਦੇ ਨਾਲ ਗੱਲ।
ਠੀਕ ਆ ਜੀ।
ਉਹ ਤੂੰ ਐਂ ਦੱਸ, ਦਵਾਈ ਤਾਂ ਲਈ ਜਾਂਦੀ ਨਾ ਟਾਈਮ ਨਾਲ?
ਹਾਂਜੀ, ਮੈਂ ਦਵਾਈ ਟਾਈਮ ਨਾਲ ਲੈ ਰਹੀ ਹਾਂ।
ਚੱਲ ਠੀਕ ਹੈ ਫਿਰ, ਮੇਰਾ ਨਾ ਨਾਲੇ ਵਰਕਸ਼ਾਪ ਖੋਲਣ ਦਾ ਟਾਈਮ ਹੋਇਆ ਹੋਇਆ, ਲੇਟ ਹੁੰਨਾ, ਜਾਨਾ ਮੈਂ।
ਸੌਰੀ ਜੀ, ਮੇਰੇ ਤੇ ਇਹਨਾਂ ਦਵਾਈਆਂ ਦਾ ਕੋਈ ਅਸਰ ਨਹੀਂ ਹੋਣਾ। ਜਿਹੜੀ ਦਵਾਈ ਦੀ ਮੈਨੂੰ ਲੋੜ ਆ ਨਾ, ਜਦ ਤੱਕ ਮੈਨੂੰ ਉਹ ਨਹੀਂ ਮਿਲਦੀ, ਓਨਾ ਚਿਰ ਮੈਂ ਠੀਕ ਨਹੀਂ ਹੋ ਸਕਦੀ।
ਬਾਏ ਖੀਰਾ, ਟਮਾਟਰ ਹੈ, ਤੋਰੀ ਹੈ, ਭਿੰਡੀ ਹੈ ਵੇ, ਘਈਆ ਵੇ, ਗੋਭੀ ਆ ਗਈ, ਘਈਆ, ਗੋਭੀ, ਖੀਰਾ, ਟਮਾਟਰ, ਚੈਰੀ ਅੰਬ ਵੇ।
ਮੰਮੀ, ਮੰਮੀ ਨੂੰ ਕੀ ਹੋ ਗਿਆ? ਅੱਗੇ ਤਾਂ ਸਬਜ਼ੀ ਵਾਲੀ ਦੀ ਆਵਾਜ਼ ਸੁਣ ਕੇ ਫੱਟ ਦੇਣੇ ਬਾਹਰ ਆ ਜਾਂਦੇ ਨੇ, ਤੇ ਅੱਜ ਮੈਂ ਆਵਾਜ਼ ਮਾਰੀ ਆ, ਫੇਰ ਵੀ ਨਹੀਂ ਆਏ ਹੈਗੇ। ਜੇ ਮੈਂ ਹੁਣ ਆਪਣੀ ਪਸੰਦ ਦੀ ਸਬਜ਼ੀ ਲੈ ਲਈ, ਫਿਰ ਮੈਨੂੰ ਬੋਲਣਗੇ।
ਸ਼ੈਲੀ, ਮੈਂ ਨਾ ਆਵਾਜ਼ ਮਾਰੀ ਸੀ, ਤੈਨੂੰ ਮੇਰੀ ਆਵਾਜ਼ ਸੁਣੀ ਆ?
ਦੀਦੀ, ਪਰ ਤੁਸੀਂ ਮੈਨੂੰ ਥੋੜੀ ਆਵਾਜ਼ ਮਾਰੀ ਆ, ਤੁਸੀਂ ਤਾਂ ਮੰਮੀ ਨੂੰ ਆਵਾਜ਼ ਮਾਰੀ ਆ।
ਉਹੀ ਤਾਂ, ਉਹ ਮੰਮੀ ਦੇ ਕਮਰੇ ਕੋਲ ਖੜੀ ਤਾਂ ਕੱਪੜੇ ਮੈਂ ਸੁੱਕਣੇ ਪਾ ਰਹੀ ਸੀ, ਫਿਰ ਮੰਮੀ ਨੂੰ ਮੇਰੀ ਆਵਾਜ਼ ਕਿਉਂ ਨਹੀਂ ਸੁਣੀ?
ਪਤਾ ਨਹੀਂ ਦੀਦੀ, ਮੈਂ ਵੀ ਜਦੋਂ ਮੰਮੀ ਨੂੰ ਰੋਟੀ ਦੇ ਕੇ ਆਈ ਆ ਨਾ, ਤੇ ਉਹਨਾਂ ਨੂੰ ਖਾਣ ਨੂੰ ਕਿਹਾ, ਕੁਝ ਬੋਲੇ ਹੀ ਨਹੀਂ।
ਸ਼ੈਲੀ, ਫਿਰ ਮੰਮੀ ਨੇ ਰੋਟੀ ਖਾਧੀ ਨਹੀਂ?
ਪਤਾ ਨਹੀਂ ਦੀਦੀ, ਮੈਂ ਤਾਂ ਫਿਰ ਮੰਮੀ ਕੋਲੇ ਰੱਖ ਕੇ ਆ ਗਈ ਸੀ।
ਅੱਛਾ, ਤੈਨੂੰ ਪਤਾ ਮੰਮੀ ਨੇ ਤਾਂ ਰਾਤ ਵੀ ਨਹੀਂ ਰੋਟੀ ਖਾਧੀ। ਉਹ ਜਦੋਂ ਦੀ ਤੁਸੀਂ ਜਵਾਕ ਲੈਣ ਦੀ ਗੱਲ ਕੀਤੀ ਹੈ ਨਾ, ਮੰਮੀ ਨੇ ਤਾਂ ਖਾਣਾ ਪੀਣਾ ਹੀ ਛੱਡਤਾ। ਸ਼ੈਲੀ, ਆ ਤੈਨੂੰ ਜਵਾਕ ਗੋਦ ਲੈਣ ਦੀ ਕੀ ਲੋੜ ਪਈ ਆ? ਹੈ ਸਾਹਿਬ ਵੀ ਤਾਂ ਤੇਰਾ ਹੀ ਮੁੰਡਾ, ਨਾਲੇ ਤੈਨੂੰ ਮੰਮਾ ਕਹਿ ਕੇ ਬੁਲਾਉਂਦਾ ਆ। ਪੁੱਠੇ ਜਿਹੇ ਪੰਗੇ ਕਿਉਂ ਲੈਣੀ ਫਿਰਦੀ ਆ? ਨਾਲੇ ਜੇ ਮੈਂ ਕਦੇ ਉਹਨੂੰ ਰੋਕਿਆ ਹੋਵੇ ਤਾਂ ਤਾਂ ਤੂੰ ਕਹੇ ਉਹ ਸਾਰਾ ਦਿਨ ਤਾਂ ਤੇਰੇ ਕੋਲ ਹੀ ਖੇਡਦਾ ਰਹਿੰਦਾ, ਫੇਰ ਪਤਾ ਨਹੀਂ ਆ ਪੁੱਠਾ ਜਿਹਾ ਖਿਆਲ ਗੋਦ ਲੈਣ ਦਾ ਪਤਾ ਨਹੀਂ ਕਿਵੇਂ ਤੇਰੇ ਦਿਮਾਗ 'ਚ ਆ ਗਿਆ। ਹੋਰ ਤਾਂ ਹੋਰ, ਮੈਨੂੰ ਤਾਂ ਨਾ ਹੁਣ ਮੰਮੀ ਦੀ ਗੱਲ ਵੀ ਸਹੀ ਲੱਗਦੀ ਆ। ਉਹ ਜੇ ਤੁਸੀਂ ਜਵਾਕ ਗੋਦ ਲੈ ਵੀ ਲਿਆ, ਕੀ ਪਤਾ ਕਿਹਦਾ ਉਹ ਕਿਹੋ ਜਿਹਾ ਨਿਕਲੂਗਾ ਉਹ।
ਦੀਦੀ, ਤੁਹਾਨੂੰ ਨਾ ਉਹ ਸਾਰੀਆਂ ਚੀਜ਼ਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਅਸੀਂ ਜੇ ਜਵਾਕ ਗੋਦ ਵੀ ਲਵਾਂਗੇ ਨਾ, ਤਾਂ ਸਾਰੇ ਜਾਂਚ ਪੜਤਾਲ ਕਰਕੇ ਹੀ ਗੋਦ ਲਵਾਂਗੇ।
ਨਾ ਮੰਨੋ ਭਾਈ, ਬਾਅਦ ਚ ਪਛਤਾਉਂਗੇ। ਦੇਖਦੀ ਆ ਮੈਂ ਮੰਮੀ ਨੂੰ ਜਾ ਕੇ, ਮੇਰੀ ਆਵਾਜ਼ ਤੇ ਬਾਹਰ ਕਿਉਂ ਨਹੀਂ ਆਏ। ਸਾਹਿਬ, ਤੈਨੂੰ ਕਿੰਨੀ ਵਾਰ ਕਿਹਾ ਵੀ ਇਹਦੇ ਕੋਲ ਨਾ ਆਇਆ ਕਰ, ਪਰ ਤੂੰ ਮੇਰੀ ਇੱਕ ਨਹੀਂ ਸੁਣਦਾ। ਚੱਲ ਮੇਰੇ ਨਾਲ।
ਦੀਦੀ, ਫੇਰ ਕੀ ਹੋ ਗਿਆ ਜੇ ਮੇਰੇ ਕੋਲੇ ਆ ਗਿਆ?
ਸਾਹਿਬ, ਮੈਂ ਤੈਨੂੰ ਕਿਹਾ ਨਾ ਵੀ ਤੂੰ ਜਾ ਇੱਥੋਂ, ਚੱਲ ਜਾ। ਇਹਨੇ ਨਾ ਮੇਰੇ ਪੁੱਤ ਨੂੰ ਪਰੌਂਠਾ ਬਣਾ ਕੇ ਖਵਾਇਆ ਸੀ, ਜ਼ਰੂਰ ਨਾ ਇਹਨੇ ਕੁਛ ਨਾ ਕੁਛ ਉਹਦੇ ਚ ਮਿਲਾਇਆ ਹੋਣਾ, ਤਾਂ ਹੀ ਤਾਂ ਮੇਰਾ ਪੁੱਤ ਬਿਮਾਰ ਹੋ ਗਿਆ।
ਦੀਦੀ, ਆ ਕੀ ਕਹੀ ਜਾਂਦੇ ਹੋ ਤੁਸੀਂ? ਭਲਾ ਜੀ ਮੈਂ ਕਿਉਂ ਇਹਨੂੰ ਮਿਲਾ ਕੇ ਦਊਂਗੀ? ਇਹ ਮੇਰਾ ਵੀ ਤਾਂ ਪੁੱਤ ਆ, ਮੈਂ ਇਹਦੀ ਮਾਂ ਆ।
ਨਹੀਂ ਤੇਰਾ ਕੀ ਪਤਾ, ਖਬਰਾਂ ਕਿਹੜੇ ਬਾਬਿਆਂ ਦੇ ਜਾਨੀ ਆ ਤੂੰ, ਪਤਾ ਨਹੀਂ ਕੀ ਕਰਵਾ ਕੇ ਲੈ ਗਿਆ ਉੱਥੋਂ, ਤਾਂ ਹੀ ਤਾਂ ਮੇਰਾ ਮੁੰਡਾ ਬਿਮਾਰ ਹੋ ਗਿਆ।
ਉਹ ਤੁਹਾਨੂੰ ਸਮਝ ਨਹੀਂ ਲੱਗਦੀ, ਮੈਂ ਨਹੀਂ ਕੁਝ ਵੀ ਖਾਣਾ।
ਇਹ ਤਾਂ ਮੰਮੀ ਦੇ ਕਮਰੇ ਚੋਂ ਗਲਾਸ ਡਿੱਗਣ ਦੀ ਆਵਾਜ਼ ਆਈ ਆ, ਦੇਖਾਂ।
ਮੰਮੀ, ਕੁਛ ਖਾ ਪੀ ਲਓ, ਐ ਨਹੀਂ ਚੱਲਣਾ ਹੈਗਾ।
ਦੀਦੀ, ਕੀ ਹੋ ਗਿਆ?
ਸ਼ੈਲੀ, ਆ ਦੇਖ ਲੈ, ਆ ਮੰਮੀ ਤੁਹਾਡੇ ਕਰਕੇ ਨਹੀਂ ਕੁਛ ਖਾ ਪੀ ਰਹੀ।
ਜਿੱਦ ਤੂੰ ਫੜੀ ਬੈਠੀ ਆ ਮੰਮੀ, ਜਿੱਦ ਤੁਸੀਂ ਫੜੀ ਬੈਠੇ ਹੋ, ਉਹ ਜੇ ਰੋਟੀ ਨਹੀਂ ਖਾਓਗੇ ਨਾ ਤਾਂ ਬਿਮਾਰ ਹੋ ਜਾਓਗੇ।
ਮੰਮੀ, ਕੀ ਹੋ ਗਿਆ? ਤੁਸੀਂ ਠੀਕ ਹੋ?
ਜੀ ਮੰਮੀ ਨੇ ਨਾ ਰਾਤ ਦਾ ਕੁਝ ਨਹੀਂ ਖਾਦਾ ਪੀਤਾ।
ਕਿਉਂ?
ਨਾ ਮਾਂ ਨੂੰ ਤਾਂ ਦੋਨਾਂ ਜੀਆਂ ਨੇ ਐਡੀ ਟੈਨਸ਼ਨ ਦੇਤੀ, ਹਜੇ ਕਾਰਨ ਪੁੱਛਦਾ।
ਮੰਮੀ, ਗੁੱਸਾ ਥੁੱਕੋ, ਤੁਸੀਂ ਰੋਟੀ ਖਾਓ। ਚਾਹ ਸ਼ੈਲੀ, ਤਾਜ਼ੀ ਰੋਟੀ ਲੈ ਕੇ ਆ ਮੰਮੀ ਲਈ ਬਣਾ ਕੇ।
ਹਾਂਜੀ, ਲੈ ਕੇ ਆਈ।
ਉਹ ਨਾ, ਮੇਰੇ ਲਈ ਕੁਝ ਬਣਾਉਣ ਦੀ ਲੋੜ ਨਹੀਂ, ਮੈਂ ਨਹੀਂ ਇਹਦੇ ਹੱਥਾਂ ਦਾ ਕੁਝ ਵੀ ਖਾਣਾ।
ਚੰਗਾ ਮੰਮੀ, ਜੇ ਸ਼ੈਲੀ ਦੇ ਹੱਥ ਦਾ ਬਣਿਆ ਨਹੀਂ ਕੁਝ ਖਾਣਾ ਨਾ, ਫਿਰ ਭਾਬੀ ਬਣਾ ਲਿਆਉਂਦੀ ਐ।
ਉਹ ਤੁਹਾਨੂੰ ਸਮਝ ਨਹੀਂ ਲੱਗਦੀ, ਮੈਂ ਨਹੀਂ ਕੁਝ ਵੀ ਖਾਣਾ। ਜੇ ਤੁਸੀਂ ਜਿੱਦਾਂ ਪਕਾ ਸਕਦੇ ਨਾ, ਤਾਂ ਮੈਂ ਵੀ ਭੁੱਖੀ ਰਹਿ ਸਕਦੀ ਹਾਂ।
ਉਹ ਮੰਮੀ, ਜਿੱਦ ਛੱਡ ਦੋ, ਬਿਮਾਰ ਹੋ ਜਾਓਗੇ।
ਉਹ ਹੁਣ ਨਹੀਂ ਆ ਬਿਮਾਰ ਹੋ ਜਾਵਾਂ, ਤੁਹਾਨੂੰ ਕਿਹੜਾ ਕਿਸੇ ਨੂੰ ਮੇਰੀ ਪਰਵਾਹ ਵਾ?
ਮੰਮੀ, ਜੇ ਤੁਸੀਂ ਕਹੋ ਤਾਂ ਮੈਂ ਇਹਨਾਂ ਨੂੰ ਫੋਨ ਕਰਕੇ ਬੁਲਾਵਾਂ।
ਤੂੰ ਕਿਉਂ ਉਹਨੂੰ ਟੈਨਸ਼ਨ ਦੇਣ ਨੂੰ ਫਿਰਦੀ ਆ? ਉਹ ਜਿਹੜੇ ਮੇਰੇ ਕੋਲੇ ਨੇ ਉਹਨਾਂ ਨੂੰ ਤਾਂ ਮੇਰੀ ਟੈਨਸ਼ਨ ਹੈ ਨਹੀਂ।
ਮੰਮੀ, ਤੁਸੀਂ ਪਹਿਲਾਂ ਪਾਣੀ ਪੀ ਲਓ, ਆਪਾਂ ਫੇਰ ਗੱਲ ਕਰਾਂਗੇ।
ਉਹ ਬਾਅਦ ਚ ਵੀ ਤਾਂ ਤੁਸੀਂ ਆਪਦੀ ਮਰਜ਼ੀ ਹੀ ਕਰਨੀ ਆ ਜਿਹੜੀ ਹੁਣ ਕਰ ਰਹੇ ਹੋ, ਮੈਨੂੰ ਕਿਹਨੇ ਪੁੱਛਣਾ?
ਮਨਦੀਪ, ਮਾਰ ਮੌਕੇ ਤੇ ਚੌਕਾ। ਉਹ ਨਹੀਂ ਮੰਮੀ, ਤੁਹਾਨੂੰ ਸਾਰੇ ਪੁੱਛਦੇ ਨੇ, ਜਿਵੇਂ ਤੁਸੀਂ ਕਹੋਗੇ ਨਾ ਸਾਰੇ ਉਵੇਂ ਹੀ ਕਰਨਗੇ।
ਨਹੀਂ, ਤੂੰ ਆਪਦੇ ਕੋਲੇ ਬੋਲੀ ਜਾਂਦੀ ਆ, ਜਿਨ੍ਹਾਂ ਨੇ ਮੰਨਣਾ ਉਹ ਤਾਂ ਬੋਲ ਕੇ ਰਾਜੀ ਨਹੀਂ, ਚਾਹੇ ਫੇਰ ਨਾ ਮੈਂ ਭੁੱਖੀ ਹੀ ਮਰ ਜਾ।
ਉਹ ਮੰਮੀ, ਮਰਨ ਤੁਹਾਡੇ ਦੁਸ਼ਮਣ, ਤੁਸੀਂ ਐ ਕਿਉਂ ਕਹਿੰਦੇ ਹੋ?
ਰਾਜ, ਜੋ ਮੰਮੀ ਕਹਿ ਰਹੇ ਨੇ ਨਾ, ਬਿਲਕੁਲ ਠੀਕ ਕਹਿ ਰਹੇ ਨੇ। ਉਹ ਕਹਿੰਦੇ ਹੁੰਦੇ ਨੇ ਨਾ ਵੀ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਦਾ ਬਾਅਦ ਚ ਹੀ ਪਤਾ ਲੱਗਦਾ ਹੁੰਦਾ। ਬਾਕੀ ਭਾਈ ਤੁਹਾਡੀ ਮਰਜ਼ੀ ਆ। ਹੁਣ ਜੇ ਮੰਮੀ ਭੁੱਖੇ ਰਹੇ ਨਾ, ਫਿਰ ਤੁਸੀਂ ਇਹ ਹਿਸਾਬ ਲਾ ਲਓ ਵੀ ਕੀ ਹੋ ਸਕਦਾ।
ਰਾਜ, ਆਪਾਂ ਨਹੀਂ ਲੈਂਦੇ ਬੱਚਾ ਗੋਦ, ਕਿਉਂਕਿ ਆਪਾਂ ਨੂੰ ਮੰਮੀ ਦੇ ਉੱਪਰ ਦੀ ਕੁਝ ਵੀ ਨਹੀਂ।
ਸ਼ੈਲੀ। ਮੰਮੀ ਠੀਕ ਹੈ, ਤੁਸੀਂ ਚਾਹੁੰਦੇ ਹੋ ਨਾ ਅਸੀਂ ਜਵਾਕ ਗੋਦ ਨਾ ਲਈਏ, ਅਸੀਂ ਨਹੀਂ ਲੈਂਦੇ, ਪਰ ਤੁਸੀਂ ਵੀ ਨਾ ਇੱਕ ਗੱਲ ਕੰਨ ਖੋਲ ਕੇ ਸੁਣ ਲਓ, ਅੱਜ ਤੋਂ ਬਾਅਦ ਨਾ ਤੁਸੀਂ ਨੇ ਮੇਰੇ ਦੂਜੇ ਵਿਆਹ ਦੀ ਗੱਲ ਨਹੀਂ ਕਰਨੀ।
ਮੰਮੀ, ਹੁਣ ਤਾਂ ਉਹ ਮੰਨ ਗਏ, ਹੁਣ ਤਾਂ ਪਾਣੀ ਲਿਆਦਾ ਤੁਹਾਨੂੰ।
ਹਾਂ, ਲਿਆ ਦੇ।
ਲੈ ਕੇ ਆਉਣੀ ਆ ਮੰਮੀ। ਇਹ ਤਾਂ ਸੋਨੇ ਤੇ ਹੀ ਸੁਹਾਗਾ ਹੋ ਗਿਆ। ਉਹ ਵਿਆਹ ਤਾਂ ਮੈਂ ਪਹਿਲੇ ਹੀ ਕੈਨਸਲ ਕਰਵਾਤਾ ਸੀ ਤੇ ਜਵਾਕ ਮੰਮੀ ਨੇ ਕਰਵਾਤਾ, ਤੇ ਹੁਣ ਇਹ ਸਾਰੀ ਪ੍ਰਾਪਰਟੀ ਤੇ ਸਾਡਾ ਹੱਕ ਆ ਤੇ ਇਸ ਪ੍ਰਾਪਰਟੀ ਨੂੰ ਸਾਡੇ ਤੋਂ ਕੋਈ ਨਹੀਂ ਖੋ ਸਕਦਾ।
ਚਲੋ, ਇੱਕ ਕੰਮ ਤਾਂ ਮੇਰਾ ਭੁੱਖੇ ਰਹਿਣ ਤੇ ਜਿੱਦ ਕਰਨ ਨਾਲ ਪੂਰ ਚੜਿਆ, ਤੇ ਰਹੀ ਵਿਆਹ ਦੀ ਗੱਲ, ਉਹ ਵੀ ਮੈਂ ਜਿੱਦ ਕਰਕੇ ਨਾ ਇੱਕਣੇ ਰਾਜ ਦਾ ਵਿਆਹ ਕਰਾ ਕੇ ਹਟੂ।